ਚਲੋ, ਤੇਰਾਂ ਸਾਲ ਦੇ ਜਵਾਕ ਨੂੰ ਅਟੈਕ ਆ ਗਿਆ, ਤੁਹਾਨੂੰ ਪਤਾ ਹੈ? ਤੇਰਾਂ ਸਾਲ ਦੇ ਜਵਾਕ ਨੂੰ ਅਟੈਕ ਆਇਆ। ਜਦੋਂ ਸਾਰੀ ਸਟੋਰੀ ਉਹਦੀ ਖੰਗਾਲ ਕੇ ਦੇਖੀ, ਉਹ ਬੱਚਾ ਮੋਬਾਈਲ ਦੇ ਵਿੱਚ ਇੰਨਾ ਵਿਅਸਤ ਰਹਿੰਦਾ ਸੀਗਾ ਬਾਈ ਜੀ, ਹੈਂ, ਇੰਨਾ ਬਿਜੀ ਰਹਿੰਦਾ ਸੀਗਾ ਫੋਨ ਦੇ ਵਿੱਚ, ਪੁੱਛੋ ਨਾ ਕੁਛ। ਨਾ ਉਹਨੂੰ ਕਿਸੇ ਰਿਸ਼ਤੇਦਾਰ ਆਏ ਦਾ ਪਤਾ, ਨਾ ਉਹਨੂੰ ਕਿਸੇ ਦੋਸਤ ਮਿੱਤਰ ਦਾ ਪਤਾ।
ਅੱਛਾ।
ਉਹਨੇ ਦੋਸਤ ਮਿੱਤਰ ਬਣਾ ਲਈਆਂ ਆਪਣੀਆਂ ਰੀਲਾਂ।
ਹੂੰ।
ਹਾਂਜੀ, ਆਪਣੇ ਫੋਨ ਨੂੰ ਉਹਨੇ ਦੋਸਤ ਮਿੱਤਰ ਬਣਾ ਲਿਆ, ਚਾਰਜ ਕੀਤਾ, ਅ- ਅ- ਆਪਣਾ ਰੀਚਾਰਜ ਹੋਇਆ ਵਾ ਫੁੱਲ, ਚੱਲ ਰਿਹਾ ਕੰਮ ਫੋਨ ਦੇ ਉੱਤੇ। ਆਪਣਾ ਜਿਹੜਾ ਸਰੀਰ ਹੈ, ਇਹਨੂੰ ਸਾਰੀਆਂ ਚੀਜ਼ਾਂ ਚਾਹੀਦੀਆਂ। ਇਹਨੂੰ ਨੰਗੇ ਪੈਰ ਵੀ ਚਾਹੀਦੇ ਨੇ, ਸਰੀਰ ਪਾਣੀ ਦੇ ਵਿੱਚ ਵੀ ਚਾਹੀਦਾ, ਇਹਨੂੰ ਗਾਰਾ ਵੀ ਚਾਹੀਦਾ, ਇਹਨੂੰ ਧੁੱਪ ਵੀ ਚਾਹੀਦੀ, ਇਹਨੂੰ ਛਾਂ ਵੀ ਚਾਹੀਦੀ ਆ, ਇਹਨੂੰ ਬੰਦਿਆਂ ਦੀ ਸੰਗਤ ਵੀ ਚਾਹੀਦੀ, ਇਹਨੂੰ ਕੁੱਤੇ ਦੀ ਸੰਗਤ ਵੀ ਚਾਹੀਦੀ, ਇਹਨੂੰ ਕਬੂਤਰਾਂ ਦੀ ਸੰਗਤ ਵੀ ਚਾਹੀਦੀ ਆ, ਇਹਨੂੰ ਪਸ਼ੂਆਂ ਦੀ ਸੰਗਤ ਵੀ ਚਾਹੀਦੀ ਆ।
ਹੂੰ।
ਤੁਸੀਂ ਦੇਖਿਓ, ਜਿਹੜੇ ਬੰਦੇ ਦੇ ਘਰੇ ਕੁੱਤੇ ਬਿੱਲੇ ਆ, ਉਹ ਪਰਿਵਾਰ ਦੂਜੇ ਜੀਆਂ ਨਾਲੋਂ ਵੱਧ ਤੰਦਰੁਸਤ ਹੁੰਦੇ ਆ। ਇੱਕ ਸ਼ਹਿਰ ਦੇ ਵਿੱਚ ਪਰਿਵਾਰ ਰਹਿ ਰਿਹਾ, ਠੀਕ ਹੈ, ਉਹਨਾਂ ਦੇ ਘਰੇ ਕੋਈ ਜਾਨਵਰ ਨਹੀਂ, ਉਹਨਾਂ ਦੇ ਪਰਿਵਾਰ ਦੇ ਵਿੱਚ ਬਿਮਾਰੀਆਂ ਸਭ ਤੋਂ ਵੱਧ ਹੋਣਗੀਆਂ। ਉਹਨਾਂ ਕੋਲੇ ਹੋਰ ਟਾਈਮ ਹੀ ਨਹੀਂ ਹੈ ਕੋਈ ਚੀਜ਼ ਗੱਲਬਾਤ ਕਰਨ ਦਾ। ਜਦੋਂ ਤੁਸੀਂ ਕੁੱਤੇ ਬਿੱਲੇ ਪਸ਼ੂ ਰੱਖੇ ਹੋਏ ਆ, ਤੁਹਾਡੀ ਲਾਈਨ ਬਿਜੀ ਹੋਊਗੀ, ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੀ ਇਹ ਫੀਲਿੰਗ ਦੇਣਗੇ। ਕਬੂਤਰ ਆਪਣੀ ਫੀਲਿੰਗ ਦਿੰਦੇ ਆ।
ਕੁੱਤੇ ਉਹਨੇ ਰੱਖਿਆ ਗੇੜਾ ਕਢਾਉਣ ਨਾਲ ਆਪਦਾ ਵੀ ਜਾਊ, ਨਿਕਲੂਗਾ,
ਹਾਂ
ਨਿਕਲ ਜਾਂਦਾ, ਨਿਕਲਦਾ।
ਉਹ ਜਾਊਗਾ, ਖੁਸ਼ ਵੀ ਦਸ ਮਿੰਟ ਲੱਗਣਗੇ।
ਹਾਂ, ਤੁਹਾਡੀ ਤੁਹਾਡੀ ਪਸ਼ੂਆਂ ਦੇ ਉੱਤੇ, ਜਾਨਵਰਾਂ ਦੇ ਉੱਤੇ ਪੀ ਐਚ ਡੀ ਹੋ ਜੂਗੀ ਵੀ ਹੁਣ ਇਹ ਪਾਣੀ ਮੰਗਦਾ, ਹੁਣ ਇਹਦਾ ਚੋਗੇ ਦਾ ਟਾਈਮ ਆ। ਜਦੋਂ ਤੁਸੀਂ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਲੱਗ ਗਏ, ਬਸ ਤੁਹਾਨੂੰ ਕੋਈ ਬਿਮਾਰੀ ਤੁਹਾਡੇ ਨੇੜੇ ਆ ਹੀ ਨਹੀਂ ਸਕਦੀ। ਤਜਰਬਾ ਮੇਰਾ।